ਇੱਕ ਸਾਲ ਪਹਿਲਾਂ ਵਰਕ ਪਰਮਿਟ ਤੇ ਕਨੇਡਾ ਗਏ ਪੰਜਾਬੀ ਦੀ ਹਾਦਸੇ ਦੌਰਾਨ ਹੋਈ ਮੌਤ। ਪਰਿਵਾਰ ਦੀ ਅਪੀਲ, ਮ੍ਰਿਤਕ ਦੇਹ ਲਿਆਂਦੀ ਜਾਵੇ ਭਾਰਤ। ਜ਼ਿਲ੍ਹੇ ਦੇ ਪਿੰਡ ਭੱਟੀਵਾਲ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪਿੰਡ ਦੇ ਜਗਜੀਤ ਸਿੰਘ, ਉਮਰ 43 ਸਾਲ, ਜੋ ਪਰਿਵਾਰ ਦੀ ਰੋਜ਼ੀ ਰੋਟੀ ਲਈ ਇੱਕ ਸਾਲ ਪਹਿਲਾਂ ਵਰਕ ਪਰਮਿਟ ਤੇ ਕੈਨੇਡਾ ਗਿਆ ਸੀ ਅਤੇ ਉੱਥੇ ਟਰੱਕ ਚਾਲਕ ਦਾ ਕੰਮ ਕਰਦਾ ਸੀ, ਪਰ ਬੀਤੇ ਕੱਲ੍ਹ ਦਾ ਟਰੱਕ ਦਾ ਟਾਇਰ ਬਦਲਦੇ ਸਮੇਂ ਪੈਰ ਫਿਸਲਣ ਕਾਰਨ ਪਿੱਛੇ ਡਿੱਗਣ ਕਾਰਨ ਸਿਰ ਵਿੱਚ ਸੱਟ ਲੱਗਣ ਕਾਰਨ ਮੌਤ ਹੋ ਗਈ। ਪਰਿਵਾਰ ਨੂੰ ਇਸ ਮੰਦਭਾਗੀ ਘਟਨਾ ਦੀ ਇਤਲਾਹ ਮਿਲਦੇ ਹੀ ਪਿੰਡ ਅਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਨਜ਼ਰ ਆ ਰਹੀ ਹੈ। ਉੱਥੇ ਹੀ ਪਰਿਵਾਰ ਸਰਕਾਰ ਅੱਗੇ ਜਗਜੀਤ ਦੀ ਮ੍ਰਿਤਕ ਦੇਹ ਵਾਪਸ ਲੈ ਕੇ ਆਉਣ ਦੀ ਗੁਹਾਰ ਲਗਾ ਰਿਹਾ ਹੈ। ਮ੍ਰਿਤਕ ਜਗਜੀਤ ਸਿੰਘ ਇੱਕ ਬੇਟੇ ਦਾ ਪਿਤਾ ਸੀ।
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ, ਮੇਰੇ ਭਰਾ ਦੀ ਡੈੱਡ ਬੋਡੀ ਲਿਆਂਦੀ ਜਾਵੇ। ਕਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ, ਇੱਕ ਸਾਲ ਹੋ ਗਿਆ। ਤੇ ਉਹ ਉੱਥੇ ਵਰਕ ਪਰਮਿਟ ਤੇ ਕੰਮ ਕਰਦੇ ਆ, ਦੱਸਣ ਵਾਲੇ ਦੱਸਦੇ ਆ ਵੀ ਟਾਇਰ ਖੋਲ੍ਹ ਕੇ ਪਿੱਛੇ ਬਰਫ਼ ਤੇ ਡਿੱਗ ਪਿਆ, ਉਹਦੇ ਸਿਰ 'ਚ ਸੱਟ ਵੱਜੀ, ਉੱਥੇ ਮੌਕੇ ਤੇ
ਉਹਨਾਂ ਦਾ ਨਾਮ ਕੀ ਸੀ ਜੀ?
ਜਗਜੀਤ ਸਿੰਘ।
ਉਮਰ ਕਿੰਨੀ ਕੁ ਸੀ?
ਉਮਰ 43 ਕੁ ਸਾਲ ਸੀ, 15/12/81 ਦਾ ਉਹਦਾ ਜਨਮ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉਸ ਤੋਂ ਛੋਟਾ ਉਹ ਸੀ, ਤੀਸਰੀ ਜਗ੍ਹਾ ਤੇ ਸੀ।
ਤੇ
ਉਹਦੀ ਇੱਕ ਧਰਮ ਪਤਨੀ, ਇੱਕ ਉਹਦਾ ਬੇਟਾ 15 ਕੁ ਸਾਲ ਦਾ, ਅਜੇ ਸਕੂਲ ਗਿਆ, ਮੈਂ ਉਹਨੂੰ ਲੈਣ ਵੀ ਨਹੀਂ ਗਿਆ। ਤੇ ਸਾਡੇ ਤੇ ਬਹੁਤ ਦੁੱਖਾਂ ਦਾ ਪਹਾੜ ਡਿੱਗਾ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਦੇ ਡੈੱਡ ਬੋਡੀ ਲਿਆਉਣ ਤੇ।
ਕਦੋਂ ਹਾਦਸਾ ਵਾਪਰਿਆ ਜੀ?
ਕੱਲ੍ਹ ਸ਼ਾਮੀਂ ਵਾਪਰਿਆ ਹੋਵੇਗਾ, ਅੱਜ ਸਵੇਰੇ ਹੀ ਪਤਾ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ, ਹਾਂਜੀ। ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ, ਸਾਡੇ ਕੋਲ ਅਜੇ ਤੱਕ।
ਹੁਣ ਤੁਸੀਂ ਸਰਕਾਰ ਕੋਲ ਕੀ ਇਹੋ ਮੰਗ ਕਰਨੀ ਚਾਹੁੰਦੇ ਪਏ ਹੋ?
ਮੈਂ ਇਹੀ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਡੈੱਡ ਬੋਡੀ ਲਿਆਉਣ ਦੇ ਵਿੱਚ। ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਊ, ਸਾਨੂੰ ਮਨਜ਼ੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਕਰਨ ਡਏ ਸੀਗੇ।
ਹਾਂਜੀ।
ਕੰਮ ਕਰਨ ਡਏ ਸੀ, ਅਜੇ ਪਤਾ ਨਹੀਂ ਅਜੇ ਪੂਰੀ ਗੱਲ ਦਾ ਕੀ ਹੋਇਆ, ਕੀ ਨਹੀਂ ਹੋਇਆ।
ਨਹੀਂ, ਕਿੱਥੇ ਇਹ ਬਾਹਰ, ਕਿੱਥੇ ਕੈਨੇਡਾ ਸੀ, ਕਿੱਥੇ ਕਹਿੰਦੇ?
ਕੈਨੇਡਾ ਹੀ, ਕੈਲਗਰੀ।
ਕਿੰਨਾ ਚਿਰ ਹੋਇਆ ਗਿਆ ਨੂੰ?
ਸਾਲ ਹੋਇਆ ਵਾ।
ਕਿਹੜੀ ਜਗ੍ਹਾ ਇਹ?
ਕੈਨੇਡਾ ਹੀ ਕਿ ਕੈਲਗਰੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦਾ ਕੋਈ ਡੈਥ ਹੋਈ ਤਾਂ?
ਸਵੇਰੇ ਪਤਾ ਲੱਗਾ 11 ਵਜੇ।